पता नहीं कितने घरों के चूलों की आग जो बुझने वाली थी उसको बचा लिया मैं पौने तीन करोड़ लोगों की सुरक्षा की गारंटी लेता हूं मेरा काम है क्योंकि मुझे इतना प्यार दिया आपने इतना प्यार दिया अब जिम्मेदारी मेरी है आपने अपना फर्ज निभा दिया ਅਬ ਫਰਜ਼ ਨਿਭਾਣੇ ਦੀ ਬਾਰੀ ਮੇਰੀ ਹੈ। ਪੰਜਾਬ ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ EGTF ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ। ਜਦਕਿ 1165 ਨਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਘਰ ਦਿਖਾਇਆ ਪੰਜਾਬ ਚ ਹੋ ਰਿਹਾ ਹੈ ਅਪਰਾਧ ਦਾ ਸਫਾਇਆ ਇੱਕ ਹਸਬੰਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਸਤੇ ਚ ਦੋ ਬਾਈਕ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚ ਲਾ ਰਿਹਾ ਸੀ ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ ਦਾ ਕਿਊਜ਼ ਨੇ ਉਹਨੂੰ ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀ ਗਿਆ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ ਸਾਡੀ ਡੀਐਸਪੀ ਡੀਐਸਪੀ ਆਰ ਹੀਨਾ ਹੀਨਾ ਮੈਡਮ ਐਸਐਚਓ ਸੰਗਤ ਇਨਸਪੈਕਟਰ ਪਰਮਪਾਰਸ ਚਾਹਲ ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਹੋ ਰਿਹਾ ਚਾਰਜ ਸੀਆਈਆ 2 ਇਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ SPD SP City SPD ਦਾ ਵੀ ਨਾਲ ਕੋਲ ਚਾਰਜ ਹੈ ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ FIR ਲੌਂਚ ਕੀਤਾ FIR ਨੰਬਰ 196 ਅੰਡਰ ਸੈਕਸ਼ਨ 103 3 ਸਬਕਲੋਸ 5 ਔਰ 612 which is 302 ਚੰਤੀਆ ਰਿਕਸਾ VVIPC ਦੇ ਇਕੁਇਵਲੈਂਟ ਸੰਗਠਾਣੇ 'ਚ ਦਰਜ ਕੀਤਾ ਗਿਆ ਤੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ ਇਹਦਾ ਹਸਬੰਡ ਆਕਾਸ਼ ਸਿੰਘ ਇਹਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰਕਾਸਟ ਸੀਗੇ ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ 4 ਮੁੰਡੇ ਆਏ ਸੀਗੇ ਉਹਨਾਂ ਚੋਂ ਇੱਕ ਮੁੰਡਾ ਉਹਦਾ ਸਾਕਾ ਭਰਾ ਸੀ ਉਹਦੇ ਬਿਆਨਾਂ ਤੋਂ ਫਿਰ ਸਾਨੂੰ ਅਕਿਊਜ਼ ਆਈਡੈਂਟੀਫਾਈ ਸੀਗੇ ਸੋ 4 4 ਆਈਡੈਂਟੀਫਾਈ ਸੀਗੇ ਇੱਕ ਅਨਨੋਨ ਸੀਗਾ ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ ਸੋ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ ਤੇ ਕਾਫੀ ਰੇਡਸ ਆਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਦੀ ਕੌਨਸਪੀਰੇਸੀ ਇਨਵੋਲਡ ਸੀਗਾ ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਰਾਉਂਡ 9:30 ਵਜੇ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ ਗੁਰਪਿੰਦਰ ਸਿੰਘ ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ ਇਹ ਸਾਰੇ ਫੁੱਲੋ ਮਿੱਠੀ ਪਿੰਡਰ ਰੈਂਡ ਵਾਲੇ ਔਰ ਸ਼ਮੀਰ ਖਾਨ ਇਹ ਸੰਗਤ ਮੰੰਡੀ ਦਾ ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚ ਰਸਤਾ ਜਾਂਦਾ ਜੈ ਸਿੰਘ ਵਾਲਾ ਤੋਂ ਕੋਟ ਕੋਰੂ ਲਿੰਕ ਰੋਡ ਉਤੋਂ ਗ੍ਰਿਫਤਾਰ ਕੀਤਾ ਗਿਆ ਔਰ ਅਜੇ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਦੇ ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ ਚ ਉਹ ਅਸੀਂ ਰਿਕਵਰ ਕੀਤੇ ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਥੀ ਇੱਕ ਗੰਦਾਸੀ ਇੱਕ ਰॉड ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਲੈਂਡਰ ਉਹ ਵੀ ਹੋ ਗਈਆਂ ਤੇ ਹੁਣ ਵੀ ਜਿਹੜੇ ਵੈਪਨਸ ਐ ਜਿਹੜੇ ਕੁਝ ਹੋਏ ਹੋਣੇ ਯੂਜ਼ ਹੋਏ ਸੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ ਔਰ ਇਹ ਜਿਹੜੇ ਸਾਰੇ ਮਿੰਡੇ ਹੈਗੇ ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ ਜਿਹੜਾ ਦਾ ਬ੍ਰਦਰ ਹੈ ਲੜਕੀ ਦਾ ਮੁਦਈ ਦਾ ਉਹਦੀ ਉਮਰ ਹੈ 19 ਸਾਲ ਗੁਰਪਿੰਦਰ ਤੇ ਬਾਕੀ ਦੋ ਦੇ ਦੋਸਤ ਹੈ ਉਹਨਾਂ ਦੀ ਉਮਰ ਵੀ 19 ਸਾਲ ਇੱਕ 21 ਸਾਲ ਦਾ ਔਰ ਇੱਕ 24 ਸਾਲ ਦਾ ਹਰਿੰਦਰ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ ਬਸ ਵਜਰਨ ਜੀ ਸਹੀ ਹੈ ਕਿ ਨਦੀ ਕਿਉਂਕਿ ਲੰਬ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਕ ਕਰਦੀ ਸੀ ਕਈ ਵਿੱਚ ਰੀਜ਼ਨ ਸੀਗੇ ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾਏ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ ਜਦੋਂ ਤੇ ਜਿਹੜਾ ਡਿਸੀਜ਼ਡ ਉਹਦੀ ਡੈਥ ਹੋਈ ਹੈ ਚਾਰ ਵਿਅਕਤੀ ਜਿਹੜੇ ਮੌਕੇ ਤੇ ਸੀ ਉਹ ਬਾਅਦ ਵਿੱਚ ਜਿਹੜਾ ਬੰਦਮਾ ਆਇਆ ਉਹਦਾ ਸੀ ਹੋਰ

WhatsApp channel par but...